ਵਾਲੇ ਪਲੀਜ਼ ਸਾਡੇ ਵੀਰ ਨੇ, ਬਹੁਤ ਸਤਿਕਾਰਯੋਗ ਕੋਚ ਨੇ, ਆਪਣੀ ਟੀਮ ਨੂੰ ਲੈ ਕੇ ਜਲਦੀ ਆ ਜਾਣਗੇ। ਗੁਰਸਾਹਿਬ ਸਿੰਘ ਜੀ ਆਸਟ੍ਰੇਲੀਆ ਵਾਲੇ ਵੀਰ, ਉਹ ਵੀ ਇਹਨਾਂ ਬੋਲਾਂ ਦਾ ਬਹੁਤ ਵੱਡਾ ਸਨਮਾਨ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ ਵੀਰਾਂ ਦਾ ਜੋ ਵਿਦੇਸ਼ਾਂ ਦੀ ਧਰਤੀ ਤੇ ਜਾ ਵਸੇ ਹੈ। ਗੁਰਪ੍ਰੀਤ ਦੇ ਫਾਦਰ ਸਾਹਿਬ ਵੀ ਇਹਨਾਂ ਬੋਲਾਂ ਦਾ ਸਨਮਾਨ ਕਰਕੇ ਗਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਬਾਰਾ ਸਿੰਘ ਜੀ, ਸਰਦਾਰ ਕੁੰਦਨ ਸਿੰਘ ਜੀ, ਉਹ ਵੀ ਇਹਨਾਂ ਬੋਲਾਂ ਦਾ ਬਹੁਤ ਵੱਡਾ ਸਨਮਾਨ ਕਰਦੇ ਆ। ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਪੁੱਜਣਗੇ। ਸ਼ਾਹਕੋਟ ਤੇ ਭਗਵਾਨਪੁਰ ਦੀ ਟੀਮ ਨੂੰ ਮੇਰੀ ਬੇਨਤੀ, ਆਪਾਂ ਬਿਨਾਂ ਦੇਰੀ ਦੇ ਖੇਡ ਮੈਦਾਨ ਦੇ ਵੱਲ ਆ ਜਾਈਏ। ਹਾਫ ਟਾਈਮ ਦੇ ਵਿੱਚ ਰਾਣੇ ਦਾ ਸਨਮਾਨ ਸਾਡੇ ਬਾਰਾ ਸਿੰਘ ਜੀ ਤੇ ਬਾਈ ਨਿਰਮਲ ਸਿੰਘ ਜੀ ਕਦਰ ਵਾਲੇ ਕਰਨਗੇ। ਦੋ ਦੇਸੀ ਘਿਓ ਦੇ ਪੀਪੇ ਜਿਹੜੇ ਉਹ ਸਾਡੇ ਵੀਰ ਨੂੰ ਦਿੱਤੇ ਜਾਣਗੇ। ਨਿਰਮਲ ਸਿੰਘ ਜੀ ਕਦਰ ਵਾਲੇ, ਲੈ ਵੀ ਰਾਣੇ ਸੌ ਰੱਬ ਦੀ ਅੱਜ ਪੰਜੇ ਘਿਓ ਚ ਹੈ, ਦੋ ਪੀਪੇ ਘਿਓ ਦੇ ਆ, ਕੱਲ ਵੀ ਘਿਓ ਸੀਗੀਆਂ ਤੇ ਅੱਜ ਵੀ, ਅੱਜ ਮੈਨੂੰ ਕੜਾਈ ਚ ਸਾਰਾ। 5100 ਰੁਪਿਆ ਸਾਡਾ ਭਰਾ ਜੱਜਪਾਲ ਤੇ ਸਨਮ ਦਲਬਾਗ ਸਿੰਘ ਜੀ, 500 ਰੁਪਿਆ ਬਲਦੇਵ ਲੁਧਿਆਣੇ ਵਾਲੇ, 1100 ਰੁਪਿਆ ਨਗਦ ਰਾਸ਼ੀ ਕਿਹਦੇ ਵੱਲੋਂ ਵੀਰ ਜੀ? ਬਾਬਾ ਜਰਨੈਲ ਸਿੰਘ ਜੀ ਉਹਨਾਂ ਵੱਲੋਂ। ਬਾਈ ਜੀ ਲਿਖੀ ਚੱਲੋ ਤੇ ਮੈਂ ਬੋਲੀ ਚੱਲੂੰਗਾ। ਜਸਵੀਰ ਸਿੰਘ ਜੀ ਸਰਪੰਚ ਕੈਨੇਡਾ, ਸਾਡੇ ਕੋਟ ਦਾਤਾ, ਜਦੋਂ ਉਹਨਾਂ ਦੇ ਪਿੰਡ ਜਾਈਦਾ ਉਹਨਾਂ ਦੇ ਬਹੁਤ ਪਿਆਰ ਦਿੰਦੇ ਆ। ਸਰਦਾਰ ਜਸਵੀਰ ਸਿੰਘ ਜੀ ਸਰਪੰਚ ਸਾਹਿਬ ਹੋਰਾਂ ਦਾ, ਉਹਨਾਂ ਦੇ ਨਾਲ ਪੁੱਜੇ ਹੋਏ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਦੋਵੇਂ ਟੀਮਾਂ ਆ ਜਾਣ, ਇਹਨਾਂ ਬੋਲਾਂ ਦਾ 500 ਰੁਪਏ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ ਸਰਦਾਰ ਜਸਵੀਰ ਸਿੰਘ ਜੀ ਕੈਨੇਡਾ, ਸਾਡੇ ਕੋਟ ਦਾਤੇ ਵਾਲੇ ਵੱਡੇ ਵੀਰ। ਆ ਵੀਰ ਆਇਆ ਨੇ ਅਲੀਪੁਰ ਪਿੰਡ ਇਸ ਨੌਜਵਾਨ ਦਾ, ਸੁੱਖਾ ਭਲਵਾਨ ਸਾਡਾ ਵੀਰ। ਇਹ ਵੀਰ ਨੇ ਗੁੱਟਾਂ ਦੇ ਮੁੰਡੇ ਚੁੱਕਣੇ ਆ, ਆਪਾਂ ਇਹਦੀ ਕਲਾ ਦਾ ਪ੍ਰਦਰਸ਼ਨ ਵੇਖਣਾ ਹੈ। ਸਾਡੇ ਲਾਈਵ ਵਾਲੇ ਵੀਰ ਵੀ ਆ ਗਏ। ਲਾਈਵ ਵਾਲਿਓ, ਅੱਜ ਗਿਣਤੀ ਮੇਰੇ ਹਿਸਾਬ ਨਾਲ ਇੰਨੀ ਕੁ ਹੋ ਜਾਣੀ ਹੈ, ਤੁਹਾਡੇ ਤੋਂ ਗਿਣੀ ਨਹੀਂ ਜਾਣੀ। ਜੱਗ ਪੰਜਾਬੀ ਲਾਈਵ.com ਦੇ ਜ਼ਰੀਏ ਸਾਡੇ ਸਰਦਾਰ ਬਲਵਿੰਦਰ ਸਿੰਘ ਜੀ USA California ਵਾਲੇ ਵੀਰ, ਜਿਨ੍ਹਾਂ ਦੇ ਵੱਲੋਂ ਜੱਗ ਪੰਜਾਬੀ ਲਾਈਵ ਦੀ ਸੇਵਾ ਦਿੱਤੀ ਗਈ ਹੈ, ਆਪਾਂ ਧੰਨਵਾਦ ਕਰਾਂਗੇ। ਜਲਦੀ ਦੇ ਨਾਲ ਮੇਰੀ ਬੇਨਤੀ ਹੈ, ਕਬੱਡੀ ਦੀਆਂ ਦੋਵੇਂ ਟੀਮਾਂ ਕਿਉਂ ਨਹੀਂ ਗਰਾਊਂਡ ਦੇ ਵਿੱਚ ਆ ਰਹੀਆਂ?
ਭਗਵਾਨਪੁਰ ਤੇ ਸ਼ਾਹਕੋਟ ਦੀ ਖੇਡ ਕਲੱਬ। ਮੈਂ ਵੀ ਸਾਊਂਡ ਵਾਲਿਆ ਇੱਕ ਹਾਰ ਨਾ ਮੂੰਹ ਮਾੜਾ ਪਰੇ ਨੂੰ ਕਰੀ ਵੀਰ ਜੀ ਪਲੀਜ਼, ਨਾ ਥੱਲੇ ਉਤਰੋ ਵੀਰੇ ਤੋਂ ਪਲੀਜ਼। ਸਾਊਂਡ ਵਾਲੇ ਵੀਰ ਗੱਡੀ ਤੇ ਕੋਈ ਨਾ ਬੈਠੇ, ਕਮੇਟੀ ਵਾਲਿਆਂ ਨੂੰ ਉਤਾਰੋ ਪਲੀਜ਼। ਗੁਰਮੀਤ ਯਾਰ, ਮੁੜ ਕੇ ਸਾਊਂਡ ਖੜ ਜਾਣਾ ਹੈ ਤੇ ਪ੍ਰੋਬਲਮ ਬਹੁਤ ਵੱਡੀ ਖੜੀ ਹੋਵੇਗੀ। ਬਾਈ ਜੀ ਪਿੱਛੇ ਬੜੀ ਜਗ੍ਹਾ ਹੈ, ਤੋਂ ਉਤਰ ਜਾਓ। ਮੁੜ ਕੇ ਸਾਊਂਡ ਵਾਲੇ ਨੇ ਕਹਿਣਾ ਬਾਈ ਮੈਂ ਕੀ ਕਰਾਂ, ਇਹ ਤਾਰਾਂ ਹਿਲਾ ਗਏ ਆ। ਸਿੱਧੀ ਗੱਲ ਆ, ਕਿਉਂ ਜੋ ਤਾਂ ਸਭਰਾ ਜੀ, ਮੁੜ ਕੇ ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਹੋਣਾ। ਇਧਰਲੇ ਬੰਨੇ ਇੱਕ ਨੌਜਵਾਨ ਆਪਣੀਆਂ ਗੁੱਟਾਂ ਦੇ ਉੱਪਰ ਦੋ ਬੰਦੇ ਖੜੇ ਕਰੇਗਾ। ਭਗਵਾਨਪੁਰ ਤੇ ਸ਼ਾਹਕੋਟ ਦੀ ਟੀਮ ਜਿਹੜੀ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਵੇ। ਭਗਵਾਨਪੁਰ ਤੇ ਸ਼ਾਹਕੋਟ ਆ ਵੀ ਨਵੀਂ ਚੀਜ਼ ਹੈ ਦਰਸ਼ਕ ਵੀਰੋ ਜਿਹੜੀ ਵੇਖਣ ਨੂੰ ਮਿਲੇਗੀ। ਸਾਡਾ ਭਲਵਾਨ ਦੋ ਗੁੱਟਾਂ ਦੇ ਉੱਪਰ ਦੋ ਬੰਦੇ ਖੜੇ ਕਰੇਗਾ। ਬਾਈ ਇਹਦੇ ਨਾਲ ਦੇ ਆ ਕਿ ਪਾਸੋਂ ਹੈ, ਪੁੱਛ ਲਈਏ ਮਾੜਾ ਕੁ, ਇਹ ਵੀ ਫਰਕ ਹੁੰਦਾ ਹੈ। ਹਾਂ ਜ਼ਰੂਰ। ਸੱਤਾ ਭਲਵਾਨ ਅਲੀਪੁਰ ਪਿੰਡ। ਲੈ ਵੀ ਸੱਤੇ ਲਈ ਵੀ ਤਾੜੀ ਮਾਰੋ ਤੇ ਦਿਓ ਹੌਸਲਾ ਮੁੰਡੇ ਨੂੰ। ਗੁੱਟਾਂ ਦੇ ਉੱਪਰ ਵੀ ਕੰਮ ਔਖਾ ਮੈਨੂੰ ਲੱਗਦਾ, ਹੁਣ ਦੂਜੇ ਨੂੰ ਖੜਾ ਕਰੂਗਾ। ਦੋਵੇਂ ਟੀਮਾਂ ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੀਆਂ, ਕਿਰਪਾ ਕਰਕੇ ਖੇਡ ਮੈਦਾਨ ਦੇ ਵਿੱਚ ਆ ਜਾਣਾ। ਸਾਡੇ ਮਨਜੀਤ ਖੋਖਰ ਫੌਜੀਆਂ ਵਾਲਾ, ਸਾਡੇ ਇੰਦਰਪਾਲ ਜੀ ਬਹੁਤ ਸਤਿਕਾਰਯੋਗ ਨੇ, ਤਾੜੀ ਮਾਰ ਦਿਓ ਵੀ ਸੱਤੇ ਦੇ ਲਈ। ਕੰਮ ਕਿਸੇ ਦਾ ਰੁਕਦਾ ਨਹੀਂ ਇੱਥੇ, ਸਭ ਦਾ ਸਰ ਜਾਂਦਾ। ਕੋਈ ਆਸਾਂ ਲੈ ਕੇ ਕਿਸੇ ਦੇ ਦਰ ਜਾਂਦਾ। ਜਿਹੜੇ ਵਿਅਕਤੀਗਤ ਕਰਤੱਵ ਕਰਨ ਆਏ ਵੀਰ ਹੈ, ਉਹ ਵੀ ਦਰਸ਼ਕਾਂ ਦੀ ਕਚਹਿਰੀ 'ਚ ਚੱਕਰ ਲਾ ਰਹੇ, ਆਪਾਂ ਉਹਨਾਂ ਦਾ ਵੀ ਸਨਮਾਨ ਕਰਨਾ ਹੈ ਤੇ ਸੱਤੇ ਭਲਵਾਨ ਦਾ ਵੀ ਜ਼ਰੂਰ ਜਿਹੜਾ ਮਾਨ ਸਨਮਾਨ ਕਰਿਓ। ਇੱਕ ਹੋਰ ਸੀਗਾ ਵੀਰ ਵੀ ਜੂੜੇ ਵਾਲਾ, ਕਹਿੰਦਾ ਵੀ ਮੈਂ ਉਹਨੂੰ ਵੀ ਚੱਕਣਾ ਸੀ ਗੁੱਟਾਂ ਦੇ ਉੱਪਰ। ਗੁਰਪ੍ਰੀਤ ਸਿੰਘ ਲਾਖ ਯਾਰ ਫੋਨ ਟੀਮਾਂ ਕਿੱਥੇ ਨੇ ਨੌਜਵਾਨਾਂ ਜੇਈ ਸਾਹਿਬ? ਹਾਂਜੀ, ਸ਼ਾਹਕੋਟ ਦੀ ਟੀਮ ਦੇ ਖਿਡਾਰੀ ਜਿਹੜੇ ਰਵੀ ਲਿਆ ਵੀ ਨੌਜਵਾਨ ਹੈ, ਸਾਡੇ ਭਰਾ ਨੇ ਰਵੀ ਪ੍ਰਿੰਗੜੀ ਵਾਲਾ ਵੀ ਆ ਗਿਆ ਖੇਡ ਮੈਦਾਨ ਦੇ ਵਿੱਚ, ਸਰਦਾਰ ਭੁਪਿੰਦਰ ਸਿੰਘ ਦਾ ਪੁੱਤਰ, ਔਰ ਇਹਦਾ ਵੀਰ ਵੀ ਕੈਨੇਡਾ ਜਾ ਵਸਿਆ, ਕਾਕਾ ਵੀ ਬਹੁਤ ਤਗੜਾ ਜਾਫੀ ਆਪਣੀ ਮਾਂ ਖੇਡ ਕਬੱਡੀ ਦਾ। ਰਵੀ ਪ੍ਰਿੰਗੜੀ ਵਾਲਾ ਵੀ ਸਾਡੀ ਮਾਂ ਖੇਡ ਕਬੱਡੀ ਦਾ ਸਤਿਕਾਰਯੋਗ ਖਿਡਾਰੀ ਹੈ।